ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਸਤਿਗੁਰ ਪਾਤਸ਼ਾਹ ਬਚਨ ਕਰਦੇ ਹਨ ਕਿ ਭਾਈ, ਜਿਸ ਤਰ੍ਹਾਂ ਅੱਗ ਭਿਆਨਕ ਰੂਪ ਲੈ ਲੈਂਦੀ ਹੈ, ਕਿਸੇ ਜਗ੍ਹਾ ਤੇ ਅੱਗ ਲੱਗ ਜਾਵੇ, ਉਸ ਅੱਗ ਨੂੰ ਸ਼ਾਂਤ ਕਰਨ ਵਾਸਤੇ ਪਾਣੀ ਦੀ ਲੋੜ ਪੈਂਦੀ ਹੈ। ਪਾਣੀ ਹੀ ਇੱਕ ਐਸਾ ਸਾਧਨ ਹੈ ਜਿਸ ਨਾਲ ਅੱਗ ਨੂੰ ਬੁਝਾਇਆ ਜਾ ਸਕਦਾ ਹੈ, ਅੱਗ ਤੇ ਕਾਬੂ ਪਾਇਆ ਜਾ ਸਕਦਾ ਹੈ। ਤੇ ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ ਇਸ ਮਨੁੱਖ ਦੇ ਅੰਦਰ ਖਜ਼ਾਨਾ ਵਾਹਿਗੁਰੂ, ਇਸ ਮਨੁੱਖ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਉਹ ਬਲ ਰਹੀ ਹੈ। ਉਸ ਤ੍ਰਿਸ਼ਨਾ ਰੂਪੀ ਅੱਗ ਨੂੰ ਬੁਝਾਉਣ ਵਾਸਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਅੰਮ੍ਰਿਤ ਰੂਪੀ ਜਲ ਜਿਹੜਾ ਹੈ ਉਹ ਸਾਨੂੰ ਚਾਹੀਦਾ ਹੈ। ਗਿਆਨ ਰੂਪੀ ਸਤਿਗੁਰਾਂ ਦੇ ਅੰਮ੍ਰਿਤ ਰੂਪੀ ਜਲ ਨੇ ਹੀ ਅੰਦਰ ਦੀ ਤ੍ਰਿਸ਼ਨਾ ਨੂੰ ਸ਼ਾਂਤ ਕਰਨਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਜਿਹੜਾ ਉਹ ਅੰਮ੍ਰਿਤ ਰੂਪੀ ਜਲ ਹੈ ਜਿਹਦੇ ਵਾਸਤੇ ਸਤਿਗੁਰ ਪਾਤਸ਼ਾਹ ਕਹਿੰਦੇ ਤੁਸੀਂ ਇਸ ਸੰਸਾਰ ਤੇ ਆਏ ਹੋ, ਇਸ ਅੰਮ੍ਰਿਤ ਦੇ ਖਜ਼ਾਨੇ ਦੀ ਖਾਤਰ ਜਗਤ ਵਿੱਚ ਆਏ ਹੋ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਪਾਤਸ਼ਾਹ ਕਹਿੰਦੇ ਭਾਈ ਉਹ ਅੰਮ੍ਰਿਤ ਜਲ ਗੁਰੂ ਦੇ ਪਾਸੋਂ ਮਿਲੇਗਾ, ਗੁਰੂ ਕਿਰਪਾ ਕਰੇਗਾ, ਨਾਮ ਰੂਪੀ ਅੰਮ੍ਰਿਤ ਜਲ ਦੀ ਦਾਤ ਗੁਰੂ ਤੋਂ ਪ੍ਰਾਪਤ ਹੋਵੇਗੀ। ਇਸ ਕਰਕੇ ਪਾਤਸ਼ਾਹ ਕਹਿੰਦੇ ਤ੍ਰਿਸ਼ਨਾ ਜਿਹੜੀ ਹੈ ਅੰਦਰ ਇੰਨੀ ਪ੍ਰਬਲ ਹੈ, ਤ੍ਰਿਸ਼ਨਾ ਦੀ ਅੱਗ ਇੰਨੀ ਪ੍ਰਬਲ ਹੈ, ਸਾਡੇ ਸਾਰੇ ਸੁਭ ਕਰਮਾਂ ਨੂੰ ਵੀ ਸਾੜ ਕੇ ਰੱਖ ਦਿੰਦੀ ਹੈ। ਇਸ ਕਰਕੇ ਇਹਨੂੰ ਬੁਝਾਉਣ ਵਾਸਤੇ ਭਾਈ ਗੁਰੂ ਦੇ ਕੋਲੋਂ ਅੰਮ੍ਰਿਤ ਰੂਪੀ ਜਿਹੜਾ ਨਾਮ ਜਲ ਉਹ ਪ੍ਰਾਪਤ ਕਰ। ਅੰਮ੍ਰਿਤ ਦੇ ਖਜ਼ਾਨੇ ਗੁਰੂ ਤੋਂ ਮਿਲਣਗੇ, ਇਹੀ ਤੂੰ ਲੈਣ ਵਾਸਤੇ ਇਸ ਸੰਸਾਰ ਦੇ ਵਿੱਚ ਆਇਆ ਹੈ। ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹੋ ਫਲ ਨਾਹੀ ਜੀਉ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਧਾਰਮਿਕ ਭੇਖ ਪਹਿਰਾਵੇ ਨੇ ਜਿਹੜੇ, ਛੋਡੋ ਭੇਖ ਭੇਸ ਚਤੁਰਾਈ।
ਧਾਰਮਿਕ ਭੇਖ ਪਹਿਰਾਵੇ ਨੂੰ ਛੱਡ ਦੇ, ਮਨ ਦੀ ਚਲਾਕੀ ਵੀ ਛੱਡ ਦੇ। ਇਸ ਦੋ ਸਤਿਗੁਰੂ ਜੀ ਕਹਿੰਦੇ ਰੁੱਖੀ ਚਾਲ ਵਿੱਚ ਪਿਆਰ ਹੈ, ਇਹ ਅੰਮ੍ਰਿਤ ਜਲ ਨਹੀਂ ਤੈਨੂੰ ਮਿਲ ਸਕਦਾ। ਇੱਕ ਤੇ ਭੇਖ ਦੇ ਜੇ ਤੈਨੂੰ ਮਾਣ ਹੈ ਕਿ ਮੈਂ ਇਹ ਭੇਖ ਪਾਇਆ ਹੋਇਆ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਭੇਖ ਦੇ ਕਰਕੇ ਵੀ ਅਕਾਲ ਪੁਰਖ ਨਹੀਂ ਮਿਲਦਾ। ਭੇਖੀ ਪ੍ਰਭੂ ਨਾ ਲੱਭਈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੂੰ ਭੇਖ ਨਹੀਂ ਪਿਆਰਾ ਹੈ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਵਚਨ ਕਹੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸਤਿਗੁਰੂ ਜੀ ਕਹਿੰਦੇ ਮੈਨੂੰ ਸਿੱਖ ਦਾ ਪਹਿਰਾਵਾ, ਜੇ ਉਹ ਸਿੱਖ ਬਣਿਆ, ਅੰਮ੍ਰਿਤ ਧਾਰੀ ਹੈ, ਗਲ ਤੇ ਕਿਰਪਾਨ ਪਾਈ ਹੈ, ਕੇਸ ਵੀ ਰੱਖੇ ਨੇ, ਪਰ ਮਰਿਆਦਾ ਦੇ ਵਿੱਚ ਹੈ ਨਹੀਂ, ਮਰਿਆਦਾ ਦੀ ਉਲੰਘਣਾ ਕਰਦਾ ਹੈ। ਜਿਹੜੇ ਪਾਸਿਓਂ ਸਤਿਗੁਰੂ ਜੀ ਨੇ ਰੋਕਿਆ ਉਹ ਕੰਮ ਕਰਦਾ ਹੈ। ਨਿਤ ਨੇਮੀ ਹੈ ਨਹੀਂ, ਨਿਤਨੇਮ ਨਹੀਂ ਕਰਦਾ, ਬਾਣੀ ਨਹੀਂ ਪੜ੍ਹਦਾ, ਤੇ ਗੁਰੂ ਘਰ ਆ ਕੇ ਸਤਿਗੁਰਾਂ ਦੇ ਚਰਨਾਂ 'ਚ ਨਤਮਸਤਕ ਨਹੀਂ ਹੁੰਦਾ। ਪਾਤਸ਼ਾਹ ਕਹਿੰਦੇ ਫਿਰ ਉਹ ਮੈਨੂੰ ਪਿਆਰਾ ਨਹੀਂ ਲੱਗਦਾ। ਇਸੇ ਤਰ੍ਹਾਂ ਗਰੀਬ ਨਵਾਜ ਪਾਤਸ਼ਾਹ ਜੀ ਨੇ ਅੱਜ ਦੇ ਵਚਨ ਦੇ ਪਾਵਨ ਹੁਕਮਨਾਮਾ ਸਾਹਿਬ ਜੀ ਦੇ ਵਿੱਚ ਵਚਨ ਕਹਿ ਰਹੇ ਨੇ ਧੰਨ ਗੁਰੂ ਨਾਨਕ ਪਾਤਸ਼ਾਹ। ਪਾਤਸ਼ਾਹ ਕਹਿੰਦੇ ਨਾ ਤੇ ਉਹ ਅਕਾਲ ਪੁਰਖ ਵਾਹਿਗੁਰੂ ਭੇਖ ਦੇ ਨਾਲ ਪਾਇਆ ਜਾ ਸਕਦਾ ਹੈ, ਨਾ ਮਨ ਦੀ ਚਲਾਕੀ ਦੇ ਨਾਲ ਪਾਇਆ ਜਾ ਸਕਦਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਸਾਨੂੰ ਰੋਜ਼ ਕਿਰਪਾ ਕਰਕੇ ਸਮਝਾਉਂਦੇ ਨੇ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਚਤੁਰਾਈ ਕਿਨੈ ਨਹੀਂ ਪਾਇਆ, ਚਤੁਰਾਈਆਂ ਦੇ ਨਾਲ ਤੇ ਕਿਸੇ ਨੇ ਪਾਇਆ ਹੀ ਨਹੀਂ ਹੈ, ਚਤੁਰਾਈ ਦੇ ਨਾਲ ਤੇ ਮਿਲਦਾ ਹੀ ਨਹੀਂ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਜਿਹਨੇ ਵੀ ਪਾਇਆ ਹੈ ਉਹਨੇ ਭੋਲੇ ਭਾਏ ਮਿਲੇ ਰਘੁਰਾਇਆ, ਭੋਲੇ ਭਾ ਦੇ ਵਿੱਚ ਪਾਇਆ ਹੈ। ਧੰਨੇ ਪਾਇਆ ਬਾਲ ਬੁੱਧ, ਸਤਿਗੁਰੂ ਜੀ ਕਹਿੰਦੇ ਧੰਨੇ ਨੂੰ ਵੀ ਅਕਾਲ ਪੁਰਖ ਮਿਲਿਆ ਹੈ, ਉਹ ਬਾਲ ਬੁੱਧ ਕਰਕੇ ਮਿਲਿਆ ਹੈ। ਬਾਲ ਬਾਲਾਂ ਵਾਂਗੂ ਬੱਚਿਆਂ ਵਾਂਗੂ ਹੱਠ ਕਰਕੇ ਬੈਠ ਗਿਆ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ। ਆਪਣੀ ਚਤੁਰਾਈ ਨਹੀਂ ਵਰਤੀ ਹੈ, ਚਤੁਰਾਈ ਛੱਡ ਕੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਪਾਤਸ਼ਾਹ ਕਹਿੰਦੇ ਬਾਲ ਬੁੱਧ ਬਣ ਕੇ, ਬੱਚਿਆਂ ਵਾਂਗੂ ਬਣ ਕੇ ਹਾੜ ਕਰਕੇ ਬੈਠਿਆ ਤਾਂ ਅਕਾਲ ਪੁਰਖ ਆਇਆ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭੇਖ ਛੋਡੋ ਭੇਖ ਸੋਢੋ ਵੇਸ ਭੇਖ ਚਤੁਰਾਈ। ਪਾਤਸ਼ਾਹ ਕਹਿੰਦੇ ਇਹ ਪਹਿਰਾਵਾ ਧਾਰਮਿਕ ਭੇਖ ਦਾ ਪਹਿਰਾਵਾ ਛੱਡ ਦੇ, ਮਨ ਦੀ ਚਤੁਰਾਈ ਛੱਡ ਦੇ। ਤੇ ਇਸ ਕਰਕੇ ਜਦੋਂ ਤੂੰ ਇਹ ਛੱਡੇਗਾ ਫਿਰ ਤੈਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਸਕਦੀ ਹੈ। ਦੁਬਿਧਾ ਇਹੋ ਫਲ ਨਾਹੀ ਜੀਉ। ਪਾਤਸ਼ਾਹ ਕਹਿੰਦੇ ਇਹ ਦੁਬਿਧਾ ਦੇ ਵਿੱਚ, ਦੋ ਰੁੱਖੀ ਚਾਲ ਦੇ ਵਿੱਚ ਪਿਆ ਵਾਂ, ਅੰਮ੍ਰਿਤ ਫਲ ਤੈਨੂੰ ਨਹੀਂ ਮਿਲ ਸਕਦਾ ਹੈ। ਨਾ ਭੇਖ ਕਰਕੇ ਮਿਲਣਾ ਹੈ, ਨਾ ਚਤੁਰਾਈ ਕਰਕੇ ਮਿਲਣਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦਾ ਅੰਮ੍ਰਿਤ ਕਦੋਂ ਮਿਲੇਗਾ? ਜਦੋਂ ਅਸੀਂ ਗੁਰੂ ਚਰਨਾਂ ਦੇ ਨਾਲ ਜੁੜਾਂਗੇ, ਗੁਰੂ ਸਾਹਿਬ ਜੀ ਦੇ ਪਾਵਨ ਵਚਨਾਂ ਨੂੰ ਮੰਨਾਂਗੇ, ਫਿਰ ਸਤਿਗੁਰੂ ਜੀ ਨੇ ਕਿਰਪਾ ਕਰਕੇ ਸਾਨੂੰ ਨਾਮ ਦੀਆਂ ਦਾਤਾਂ, ਨਾਮ ਰੂਪੀ ਅੰਮ੍ਰਿਤ ਦੀ ਦਾਤ ਬਖਸ਼ਣੀ ਹੈ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਸਤਿਗੁਰੂ ਜੀ ਕਹਿੰਦੇ ਨੇ ਮੇਰੇ ਮਨ ਥਿਰ ਰਹੋ, ਭਾਵ ਕਿ ਜਿਹੜਾ ਮਨ ਸਾਡਾ ਦੌੜਿਆ ਫਿਰਦਾ ਹੈ, ਭੱਜਿਆ ਫਿਰਦਾ, ਕਦੇ ਇੱਧਰ ਜਾਂਦਾ ਹੈ, ਕਦੇ ਉੱਧਰ ਜਾਂਦਾ ਹੈ, ਸੰਸਾਰ ਦੇ ਸੁੱਖ ਸਾਧਨਾ ਵਾਸਤੇ ਦੌੜਿਆ ਫਿਰਦਾ, ਇੱਥੋਂ ਸੁੱਖ ਮਿਲਣਗੇ, ਉੱਥੋਂ ਮਿਲਣਗੇ, ਆਹ ਜਗ੍ਹਾ ਤੇ ਜਾ ਕੇ ਆਵਾਂ, ਕਦੇ ਪੀਰਾਂ ਦੇ, ਕਦੇ ਸੰਤਾਂ ਦੇ, ਕਦੇ ਕਿਸੇ ਸੰਤ ਕੋਲੇ, ਕਦੇ ਕਿਸੇ ਸਿਆਣੇ ਕੋਲੇ, ਕਦੇ ਕਿਸੇ ਮੁਸਲਮਾਨ ਕੋਲੇ, ਕਦੇ ਕਿਸੇ ਪੰਡਤ ਕੋਲੇ। ਸਤਿਗੁਰੂ ਜੀ ਕਹਿੰਦੇ ਛੱਡ ਦੇ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਸਤਿਗੁਰੂ ਜੀ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜਿਹੜਾ ਅੰਦਰ ਟਿਕਿਆ ਹੋਇਆ ਤੇਰੇ, ਅਗਲੇ ਅਗਲੀਆਂ ਪੰਕਤੀਆਂ 'ਚ ਵਚਨ ਆਉਣਗੇ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਅੰਦਰ ਹੈ ਤੇਰੇ, ਬਾਹਰ ਨਹੀਂ ਹੈ। ਕਿਸੇ ਕੋਲੋਂ ਤੈਨੂੰ ਪ੍ਰਾਪਤੀ ਨਹੀਂ ਹੋਣੀ, ਸਿਰਫ ਤੇਰਾ ਗੁਰੂ ਸਮਰੱਥ ਹੋਣਾ ਚਾਹੀਦਾ ਹੈ ਜਿਹਨੇ ਤੈਨੂੰ ਨਾਮ ਦੀ ਦਾਤ ਬਖਸ਼ਣੀ ਹੈ। ਮੇਰੇ ਮਨ ਅੰਦਰ ਹੀ ਪ੍ਰਭੂ ਚਰਨਾਂ ਵਿੱਚ ਟਿਕਿਆ ਰਹਿ। ਪਾਤਸ਼ਾਹ ਕਹਿੰਦੇ ਬਾਹਰ ਦੌੜਨਾ ਛੱਡ ਦੇ, ਇੱਧਰ ਉੱਧਰ ਦੌੜਨਾ ਛੱਡ ਦੇ, ਅੰਦਰ ਬੈਠ ਆਪਣੇ ਥਿਰ ਕਰ ਵੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਰ ਸਵਾਰੇ। ਥਿਰ ਘਰ ਦਾ ਭਾਵ ਹੈ ਅੰਤਰ ਆਤਮੇ ਦੇ ਵਿੱਚ ਟਿਕ ਜਾਣਾ, ਦੂਰ ਦੂਰ ਦਾ ਭਟਕਣਾ ਛੱਡ ਦੇਣਾ। ਪਾਤਸ਼ਾਹ ਇਸੇ ਕਰਕੇ ਬਚਨ ਕਰਦੇ ਨੇ ਮਨ ਰੇ ਥਿਰ ਰਹੋ। ਪਾਤਸ਼ਾਹ ਕਹਿੰਦੇ ਨੇ ਮੇਰੇ ਮਨ ਤੂੰ ਅੰਦਰ ਟਿਕ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜਿਆ ਰਹਿ, ਵੇਖੀ ਫਿਰ ਤੈਨੂੰ ਨਾਮ ਅੰਮ੍ਰਿਤ ਦੀ ਭਾਲ ਵਿੱਚ ਕਿਤੇ ਬਾਹਰ ਨਾ ਭਟਕਦਾ ਫਿਰੀਂ। ਪਾਤਸ਼ਾਹ ਕਹਿੰਦੇ ਬਾਹਰੋਂ ਨਹੀਂ ਮਿਲਣਾ ਹੈ ਤੈਨੂੰ ਨਾਮ ਕਿਤੋਂ, ਬਾਹਰੋਂ ਤੈਨੂੰ ਅੰਮ੍ਰਿਤ ਜਲ ਨਹੀਂ ਮਿਲਣਾ, ਨਾਮ ਰੂਪੀ ਜਲ ਨਹੀਂ ਮਿਲਣਾ ਹੈ, ਬਾਹਰ ਹੈ ਹੀ ਨਹੀਂ ਕਿਤੇ, ਅੰਦਰ ਹੀ ਹੈ ਤੇਰੇ ਸਰੀਰ ਦੇ ਵਿੱਚ ਹੀ। ਇਸ ਕਰਕੇ ਪਾਤਸ਼ਾਹ ਕਹਿੰਦੇ ਮਨ ਮੇਰੇ ਤੂੰ ਅੰਦਰ ਬੈਠ ਟਿਕ ਕੇ ਅੰਦਰੋਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੰਮ੍ਰਿਤ ਰੂਪੀ ਨਾਮ ਜਲ ਦੀ ਭਾਲ ਕਰ।
ਇਸੇ ਕਰਕੇ ਗਰੀਬ ਨਵਾਜ਼ ਜੀ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਬਾਹਰ ਢੂੰਡਤ ਬਹੁਤ ਦੁੱਖ ਪਾਵਹਿ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਪਾਤਸ਼ਾਹ ਜੀ ਕਹਿੰਦੇ ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਉ। ਭਾਈ ਤੂੰ ਆਪਣੇ ਹਿਰਦੇ ਘਰ ਦੇ ਵਿੱਚ ਬੈਠ, ਅੰਦਰ ਉਸ ਅਕਾਲ ਪੁਰਖ ਦੇ ਨਾਮ ਰੂਪੀ ਅੰਮ੍ਰਿਤ ਜਲ ਨੂੰ ਲੱਭ, ਬਾਹਰ ਢੂੰਡਤ ਬਹੁਤ ਦੁੱਖ ਪਾਵੈ। ਪਾਤਸ਼ਾਹ ਕਹਿੰਦੇ ਜੇ ਤੂੰ ਬਾਹਰ ਢੂੰਡਣ ਤੁਰ ਪਿਆ ਤਾਂ ਤੈਨੂੰ ਬਹੁਤ ਦੁੱਖ ਸਹਿਣਾ ਪਵੇਗਾ, ਬੜੇ ਦੁੱਖ ਸਹਿਣੇ ਪੈਣਗੇ। ਇਸ ਕਰਕੇ ਅਟਲ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਜਿਹੜਾ ਹੈ ਉਹ ਤੇਰੇ ਘਰ ਵਿੱਚ ਹੀ ਹੈ, ਭਾਵ ਤੇਰੇ ਹਿਰਦੇ ਵਿੱਚ ਹੀ ਹੈ, ਇਸ ਸਰੀਰ ਦੇ ਅੰਦਰ ਹੀ ਲੁਕਿਆ ਹੋਇਆ ਹੈ, ਉਹਨੂੰ ਪ੍ਰਗਟ ਕਰਨਾ ਪੈਣਾ ਹੈ। ਪਾਤਸ਼ਾਹ ਜੀ ਸੁਖਮਨੀ ਸਾਹਿਬ ਜੀ ਦੇ ਵਿੱਚ ਸਾਨੂੰ ਸਮਝਾਉਂਦੇ ਨੇ, ਬਚਨ ਕਰਦੇ ਨੇ। ਪਾਤਸ਼ਾਹ ਕਹਿੰਦੇ ਬੀਜ ਮੰਤਰ ਸਰਬ ਕੋ ਗਿਆਨ। ਬੀਜ ਮੰਤਰ ਦੇ ਅੰਦਰ ਹੀ ਪਿਆ ਹੈ। ਹੁਣ ਬੀਜ ਧਰਤੀ ਵਿੱਚ ਕਿੰਨਾ ਕੁ ਪਾਈਂਦਾ, ਇੱਕ ਦਾਣਾ, ਇੱਕ ਦਾਣੇ ਤੋਂ ਕਿੰਨੇ ਫਲ ਪੈਦਾ ਹੋ ਜਾਂਦੇ ਨੇ, ਕਿੰਨੀਆਂ ਬੱਲੀਆਂ ਲੱਗ ਜਾਂਦੀਆਂ ਨੇ ਕਣਕ ਨੂੰ। ਤੇ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਬੀਜ ਮਾਤਰ ਤੇਰੇ ਅੰਦਰ ਹੈ, ਉਹਨੂੰ ਪ੍ਰਫੁੱਲਤ ਕਰ। ਪ੍ਰਫੁੱਲਤ ਕਿਵੇਂ ਹੋਏਗਾ? ਗੁਰੂ ਦੇ ਗਿਆਨ ਦੁਆਰਾ। ਜਦੋਂ ਸਾਨੂੰ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਨਗੇ, ਨਾਮ ਦੀ ਦਾਤ ਬਖਸ਼ਣਗੇ, ਗਿਆਨ ਬਖਸ਼ਣਗੇ, ਫਿਰ ਸਤਿਗੁਰਾਂ ਦੇ ਬਚਨਾਂ ਨੂੰ ਮੰਨ ਕੇ ਜਦੋਂ ਅਸੀਂ ਸਤਿਗੁਰੂ ਜੀ ਦੇ ਦਰਸਾਏ ਮਾਰਗ ਤੇ ਚੱਲਾਂਗੇ, ਸਿਮਰਨ ਕਰਾਂਗੇ, ਸੇਵਾ ਕਰਾਂਗੇ, ਅੰਦਰ ਉਹਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ, ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਤੈਨੂੰ ਅੰਦਰੋਂ ਹੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਰੂਪੀ ਜਲ ਮਿਲੇਗਾ, ਬਾਹਰ ਨਹੀਂ ਹੈ ਕਿਤੇ। ਜੇ ਬਾਹਰ ਲੱਭਣ ਜਾਏਗਾ ਤੇ ਫਰੀਦ ਸਾਹਿਬ ਕਹਿੰਦੇ ਨੇ, ਫਰੀਦ ਸਾਹਿਬ ਜੀ ਦੀ ਛੱਤੀ ਸਾਲ ਦੀ ਤਪੱਸਿਆ ਦਾ ਜ਼ਿਕਰ ਆਉਂਦਾ ਹੈ, ਸੱਤੀ ਸਾਲ ਤਪੱਸਿਆ ਕੀਤੀ ਹੈ, ਪਰ ਜਦੋਂ ਪ੍ਰਾਪਤੀ ਹੋਈ ਫਿਰ ਫਰੀਦ ਸਾਹਿਬ ਜੀ ਨੂੰ ਵੀ ਕਹਿਣਾ ਪਿਆ, ਫਰੀਦਾ ਜੰਗਲ ਜੰਗਲ ਕਿਆ ਢੂੰਡ ਹੈ, ਬਣ ਕੰਡਾ ਮੋੜਹੇ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡਹੇ। ਜਦੋਂ ਫਰੀਦ ਸਾਹਿਬ ਜੀ ਨੂੰ ਪ੍ਰਾਪਤੀ ਹੋਈ ਫਿਰ ਫਰੀਦ ਸਾਹਿਬ ਕਹਿੰਦੇ ਜੰਗਲ ਜੰਗਲਾਂ ਦੇ ਵਿੱਚ ਕੀ ਲੱਭਦਾ ਫਿਰਦਾ, ਵਸੀ ਰੱਬ ਹਿਆਲੀਐ, ਰੱਬ ਤਾਂ ਤੇਰੇ ਅੰਦਰ ਵਸਦਾ ਹੈ, ਫਿਰ ਬਾਹਰੋਂ ਕੀ ਢੂੰਡਦਾ ਫਿਰਦਾ, ਬਾਹਰੋਂ ਕੀ ਲੱਭਦਾ ਫਿਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਬਾਹਰ ਲੱਭਣ ਜਾਏਗਾ ਬੜੇ ਦੁੱਖ ਸਹਿਣੇ ਪੈਣਗੇ ਤੈਨੂੰ। ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਬਾਹਰੋਂ ਢੂੰਡਣ ਤੁਰ ਪਿਆ ਤੈਨੂੰ ਦੁੱਖ ਸਹਿਣਾ ਪਵੇਗਾ, ਬਹੁਤ ਦੁੱਖ ਪਏਗਾ। ਇਸ ਕਰਕੇ ਅਟਲ ਆਤਮਿਕ ਜੀਵਨ ਦੇਣ ਵਾਲਾ ਰਸ ਤੇਰੇ ਘਰ ਵਿੱਚ ਹੀ ਹੈ, ਤੇਰੇ ਹਿਰਦੇ ਘਰ ਵਿੱਚ ਹੀ ਹੈ, ਭਾਈ ਉਹਨੂੰ ਅੰਦਰੋਂ ਪ੍ਰਗਟ ਕਰ। ਰਹਾਉ। ਅਵਗੁਣ ਛੋੜ ਗੁਣਾ ਕਉ ਧਾਵੋ, ਕਰ ਅਵਗੁਣ ਪਛਤਾਹੀ ਜੀਉ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਤੇਰੇ ਔਗਣ ਨੇ, ਆਪਦੇ ਔਗਣਾਂ ਨੂੰ ਵੇਖ, ਇਹਨਾਂ ਔਗਣਾਂ ਨੂੰ ਛੱਡ ਕੇ ਗੁਣ ਹਾਸਲ ਕਰਨ ਦਾ ਯਤਨ ਕਰ। ਜਿਹੜੇ ਗੁਣ ਨੇ, ਔਗਣ ਕੀ ਨੇ? ਝੂਠ ਬੋਲਣਾ, ਕਿਸੇ ਦਾ ਮਾੜਾ ਕਰਨਾ, ਸੇਵਾ ਨਾ ਕਰਨੀ, ਨਾਮ ਨਾ ਜਪਣਾ, ਅੰਮ੍ਰਿਤ ਵੇਲੇ ਨਾ ਉੱਠਣਾ, ਇਹ ਔਗਣ ਨੇ। ਸਤਿਗੁਰੂ ਜੀ ਕਹਿੰਦੇ ਇਹਨਾਂ ਨੂੰ ਛੱਡ, ਅੰਮ੍ਰਿਤ ਵੇਲੇ ਉੱਠਿਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਯਾਦ ਵਿੱਚ ਜੁੜਿਆ ਕਰ। ਕਬੀਰ ਸੂਤਾ ਕਿਆ ਕਰਹਿ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਵਿਛੜਾ ਤਾਹੀ ਕੇ ਸੰਗ ਲਾਗ। ਪਾਤਸ਼ਾਹ ਕਹਿੰਦੇ ਉਹਦੇ ਨਾਲ ਜੁੜਿਆ ਕਰ ਜਿਹਦੇ ਨਾਲੋਂ ਵਿਛੜ ਕੇ ਆਇਆ ਹੈ। ਇਹ ਸਾਡੇ ਗੁਣ ਨੇ, ਇਸ ਕਰਕੇ ਗੁਣ ਛੱਡ। ਸਤਿਗੁਰੂ ਜੀ ਕਹਿੰਦੇ ਗੁਣ ਹਾਸਲ ਕਰਨ ਦਾ ਯਤਨ ਕਰ। ਜੇ ਔਗਣ ਹੀ ਕਰਦੇ ਰਹੇਗਾ, ਸਤਿਗੁਰੂ ਜੀ ਪਾਤਸ਼ਾਹ ਕਹਿੰਦੇ ਫਿਰ ਪਛਤਾਵੇਂਗਾ। ਕਰ ਔਗਣ ਪਛੋਤਾਵਹਿ। ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਹੁਣ ਔਗਣ ਤੇ ਔਗਣ ਕਰੀ ਜਾਂਦਾ, ਨਾ ਅਕਾਲ ਪੁਰਖ ਦੀ ਯਾਦ ਵਿੱਚ ਜੁੜਦਾ, ਨਾ ਅੰਮ੍ਰਿਤ ਵੇਲੇ ਦੀ ਸਾਂਭ ਕਰਦਾ, ਨਾ ਤੂੰ ਗੁਰੂ ਵਾਲਾ ਬਣ ਰਿਹਾ ਹੈ। ਪਾਤਸ਼ਾਹ ਕਹਿੰਦੇ ਹੁਣ ਤੇ ਔਗਣ ਤੇ ਔਗਣ ਕਰੀ ਜਾ ਰਿਹਾ ਹੈ, ਗੁਣਾਂ ਦੀ ਕਦਰ ਨਹੀਂ ਕਰਦਾ, ਗੁਣਾਂ ਦੀ ਖੋਜ ਨਹੀਂ ਕਰਦਾ ਹੈ। ਫਿਰ ਪਾਤਸ਼ਾਹ ਕਹਿੰਦੇ ਜੇ ਤੈਂ ਔਗਣ ਹੀ ਇਕੱਠੇ ਕੀਤੇ ਭਾਈ, ਫਿਰ ਤੈਨੂੰ ਪਛਤਾਉਣਾ ਪਵੇਗਾ। ਸਾਰੇ ਅਵਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਵਢਾਈ ਜੀਉ। ਹੇ ਮਨ, ਤੂੰ ਮੁੜ ਮੁੜ ਕੇ ਮੋਹ ਦੇ ਚਿੱਕੜ ਦੇ ਵਿੱਚ ਡੁੱਬ ਰਿਹਾ ਹੈ। ਤੂੰ ਚੰਗੇ ਮੰਦੇ ਦੀ ਖਬਰ ਨਹੀਂ, ਪਾਤਸ਼ਾਹ ਕਹਿੰਦੇ ਪਰਖ ਨਹੀਂ ਕਰਨ ਜਾਣਦਾ, ਚੰਗੇ ਮੰਦੇ ਦੀ ਤੈਨੂੰ ਪਰਖ ਨਹੀਂ ਹੈ। ਮੁੜ ਮੁੜ ਕੇ ਮੋਹ ਦੇ ਚਿੱਕੜ ਵਿੱਚ ਡਿੱਗੀ ਜਾਂਦਾ, ਇਹ ਮੇਰਾ, ਉਹ ਵੀ ਮੇਰਾ, ਆਹ ਧੀਆਂ ਪੁੱਤਰ ਮੇਰੇ। ਪਾਤਸ਼ਾਹ ਕਹਿੰਦੇ ਮੋਹ ਹੈ ਨਿਰਾ, ਤੇ ਇਹ ਮੋਹ ਦੇ ਚਿੱਕੜ ਦੇ ਵਿੱਚ ਫਸ ਕੇ ਕੋਈ ਤਰਿਆ ਨਹੀਂ ਹੈ। ਤਿਤ ਸਰਵੜੈ ਭਈ ਦੇਹ ਵਾਸਾ, ਪਾਣੀ ਪਾਵ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀ ਦੇਹ। ਪਾਤਸ਼ਾਹ ਕਹਿੰਦੇ ਮੋਹ ਦੇ ਚਿੱਕੜ ਦਾ ਸੰਸਾਰ ਭਰਿਆ ਪਿਆ, ਮੈਂ ਦੇਖ ਰਿਹਾ। ਪਾਤਸ਼ਾਹ ਕਹਿੰਦੇ ਸਾਰਾ ਸੰਸਾਰ ਇਹ ਮੋਹ ਦੇ ਚਿੱਕੜ ਦੇ ਵਿੱਚ ਡੁੱਬ ਰਿਹਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਤੂੰ ਮੁੜ ਮੁੜ ਕੇ ਮੋਹ ਦੇ ਚਿੱਕੜ ਵਿੱਚ ਡੁੱਬ ਰਿਹਾ ਭਾਈ, ਛੱਡ ਦੇ ਮੋਹ, ਸੰਸਾਰ ਦਾ ਮੋਹ ਛੱਡ ਦੇ, ਧੀਆਂ ਪੁੱਤਰਾਂ ਪਰਿਵਾਰ ਦਾ ਮੋਹ ਛੱਡ ਦੇ, ਨਿਰੰਕਾਰ ਦੇ ਨਾਲ ਪ੍ਰੇਮ ਪਾ। ਜਦੋਂ ਨਿਰੰਕਾਰ ਦੇ ਨਾਲ ਪ੍ਰੇਮ ਪਾਏਗਾ ਫਿਰ ਤੈਨੂੰ ਬਚਾ ਲਏਗਾ। ਸਤ ਪਾਤਸ਼ਾਹ ਕਹਿੰਦੇ ਮੋਹ ਦੇ ਚਿੱਕੜ ਵਿੱਚ ਡੁੱਬ ਕੇ ਹੁਣ ਮੰਦੇ ਚੰਗੇ ਕਰਮਾਂ ਦੀ ਤੈਨੂੰ ਪਰਖ ਕੋਈ ਨਹੀਂ ਹੈ, ਨਾ ਚੰਗੇ ਕਰਮਾਂ ਦਾ ਪਤਾ ਨਾ ਮੰਦਿਆਂ ਦਾ ਪਤਾ ਹੈ। ਮਾੜੇ ਕਰਮ ਕਰ ਕਰਕੇ ਫਿਰ ਅੰਤ ਨੂੰ ਸਤਿਗੁਰੂ ਜੀ ਕਹਿੰਦੇ ਤੈਨੂੰ ਪਛਤਾਉਣਾ ਪਵੇਗਾ ਭਾਈ, ਤੂੰ ਮੰਦੇ ਚੰਗੇ ਕਰਮਾਂ ਦੀ ਪਰਖ ਕਰਨੀ ਨਹੀਂ ਜਾਣਦਾ ਹੈ, ਸਿੱਖ ਲੈ ਗੁਰੂ ਕੋਲੋਂ। ਅੰਤਰ ਮੈਲ ਲੋਭ ਬਹੁ ਝੂਠੇ ਬਾਹਰ ਨਾਵਹੁ ਕਾਹੀ ਜੀਉ। ਸਤਿਗੁਰੂ ਜੀ ਕਹਿੰਦੇ ਭਾਈ ਜੇ ਤੇਰੇ ਅੰਦਰ ਮਨ ਦੇ ਵਿੱਚ ਲੋਭ ਦੀ ਮੈਲ ਹੈ, ਭਾਵ ਤੂੰ ਲੋਭ ਦੇ ਅਧੀਨ ਹੈ, ਸਤਿਗੁਰੂ ਜੀ ਕਹਿੰਦੇ ਫਿਰ ਕਈ ਠੱਗੀ ਦੇ ਕੰਮ ਕਰਦੇ ਨੇ। ਭਾਵ ਕਿ ਜਦੋਂ ਲੋਭ ਕੋਈ ਲੋਭੀ ਪੁਰਸ਼ ਹੁੰਦਾ ਹੈ, ਉਹ ਕਿਸੇ ਨਾਲ ਠੱਗੀ ਮਾਰਨ ਤੋਂ ਫਿਰ ਗੁਰੇਜ਼ ਨਹੀਂ ਕਰਦਾ, ਠੱਗੀਆਂ ਵੀ ਮਾਰਦਾ ਹੈ, ਹੱਕ ਵੀ ਕਿਸੇ ਦਾ ਦੱਬ ਲੈਂਦਾ ਹੈ, ਕਈ ਚੋਰੀ ਵੀ ਕਰ ਲੈਂਦੇ ਨੇ। ਪਾਤਸ਼ਾਹ ਕਹਿੰਦੇ ਨੇ ਜੇ ਤੇਰੇ ਅੰਦਰ ਲੋਭ ਹੈ, ਕਰ ਹਰ ਲੋਭ ਅੰਤਰ ਮੈਲ ਲੋਭ ਬਹੁਤ ਝੂਠੇ। ਪਾਤਸ਼ਾਹ ਕਹਿੰਦੇ ਜੇ ਤੇਰੇ ਅੰਦਰ ਲੋਭ ਦੀ ਮੈਲ ਭਰੀ ਹੋਈ ਹੈ, ਫਿਰ ਬਾਹਰ ਨਾਵੋਂ ਕਾਹੀ ਜੀਉ। ਫਿਰ ਪਾਤਸ਼ਾਹ ਕਹਿੰਦੇ ਤੀਰਥਾਂ ਤੇ ਨਹਾਉਣ ਦਾ ਕੀ ਫਾਇਦਾ ਤੇਰਾ, ਕਿਉਂਕਿ ਤੀਰਥਾਂ ਤੇ ਨਹਾਉਣ ਦੇ ਨਾਲ, ਜਲ ਦੇ ਨਾਲ ਨਹਾਉਣ ਦੇ ਨਾਲ ਤੇਰੇ ਮਨ ਦੀ ਮੈਲ ਨਹੀਂ ਜਾਣੀ ਹੈ। ਉੱਥੇ ਦੇ ਪਾਤਸ਼ਾਹ ਕਹਿੰਦੇ ਚੜ੍ਹ ਰਹੀ ਹੈ, ਹੁਣ ਮਹਾਕੁੰਭ ਲੱਗਿਆ ਹੋਇਆ ਕਹਿੰਦੇ ਪ੍ਰਯਾਗਰਾਜ ਤੇ, ਪਰ ਉੱਥੇ ਦੀਆਂ ਹੁਣ ਮਾੜੀਆਂ ਚੰਗੀਆਂ ਖਬਰਾਂ ਵੀ ਆ ਰਹੀਆਂ ਨੇ। ਜੇ ਤੀਰਥਾਂ ਤੇ ਨਹਾਤੇ ਤੇ ਮਨ ਸ਼ੁੱਧ ਹੁੰਦਾ, ਫਿਰ ਜਿਹੜੀਆਂ ਮਾੜੀਆਂ ਖਬਰਾਂ ਆ ਰਹੀਆਂ ਨੇ, ਇਹ ਮਾੜੀਆਂ ਖਬਰਾਂ ਨਾ ਹੁੰਦੀਆਂ, ਕਿਉਂਕਿ ਇਸ਼ਨਾਨ ਕਰਨ ਦੇ ਨਾਲ ਤਨ ਸ਼ੁੱਧ ਹੁੰਦਾ ਹੈ। ਪਾਤਸ਼ਾਹ ਕਹਿੰਦੇ ਮਨ ਤੇ ਉਹਦਾ ਇਸ਼ਨਾਨ ਕਰਨ ਦਾ ਕੋਈ ਅਸਰ ਨਹੀਂ ਹੈ। ਤਨ ਧੋਤੇ ਮਨ ਹੱਛਾ ਨਾ ਹੋਏ, ਤਨ ਨੂੰ ਧੋਣ ਦੇ ਨਾਲ ਮਨ ਨੇ ਪਵਿੱਤਰ ਨਹੀਂ ਹੋਣਾ ਹੈ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਤੈਨੂੰ ਫਿਰ ਤੀਰਥਾਂ ਆਦਿਕਾਂ ਤੇ ਜਾ ਕੇ ਇਸ਼ਨਾਨ ਕਰਨ ਦਾ ਲਾਭ ਕੀ ਹੋਣਾ, ਜੇ ਤੇਰੇ ਅੰਦਰ ਇਹ ਕੂੜ ਭਰਿਆ ਹੋਇਆ, ਲੋਭ ਭਰਿਆ ਹੋਇਆ, ਮੈਲ ਤੇਰਾ ਮਨ ਮੈਲਾ ਹੋਇਆ ਕੂੜ ਦੇ ਨਾਲ, ਲੋਭ ਦੇ ਨਾਲ, ਫਿਰ ਤੈਨੂੰ ਤੀਰਥਾਂ ਤੇ ਨਹਾਉਣ ਦਾ ਕੋਈ ਲਾਭ ਨਹੀਂ ਮਿਲੇਗਾ। ਨਿਰਮਲ ਨਾਮ ਜਪੋ ਸਤ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਤੂੰ ਅੰਦਰਲੀ ਜਿਹੜੀ ਉੱਚੀ ਅਵਸਥਾ ਬਣਾਉਣੀ ਚਾਹੁੰਦਾ ਹੈ, ਇਹ ਉਦੋਂ ਬਣੇਗੀ ਜੋ ਗੁਰੂ ਦੇ ਦੱਸੇ ਰਸਤੇ ਉੱਤੇ ਤੁਰ ਕੇ ਸਦਾ ਫਿਰ ਪ੍ਰਭੂ ਦਾ ਪਵਿੱਤਰ ਨਾਮ ਜਪੇਗਾ। ਨਿਰਮਲ ਨਾਮ ਜਪੋ ਸਤ ਗੁਰਮੁਖ। ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਿਰਮਲ ਪਵਿੱਤਰ ਨਾਮ ਜਪਿਆ ਕਰ। ਜਦੋਂ ਤੂੰ ਪਵਿੱਤਰ ਨਾਮ ਜਪੇਗਾ, ਫਿਰ ਉਹਨੇ ਤੇਰੇ ਮਨ ਨੂੰ ਵੀ ਪਵਿੱਤਰ ਕਰ ਦੇਣਾ, ਕਿਉਂਕਿ ਮਨ ਦੀ ਕੋਈ ਦਵਾਈ ਨਹੀਂ ਹੈ, ਵੈਦ ਨਹੀਂ ਹੈ ਕੋਈ ਮਨ ਦੀ ਪਵਿੱਤਰਤਾ ਕਰਨ ਵਾਲਾ। ਮਨ ਇੱਕੋ ਇੱਕ ਤਰੀਕੇ ਨਾਲ ਸਾਫ਼ ਹੋ ਜਾ ਸਕਦਾ ਹੈ, ਜਿਸ ਤਰ੍ਹਾਂ ਸਾਨੂੰ ਸਤਿਗੁਰੂ ਗੁਰੂ ਨਵਾਜ਼ ਪਾਤਸ਼ਾਹ ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਕਹਿੰਦੇ ਮੱਤ ਤਾਂ ਮੈਲੀ ਹੋਈ ਪਈ ਹੈ, ਪਾਪਾਂ ਨਾਲ ਭਰੀ ਪਈ ਹੈ, ਜਿਹਨੂੰ ਪਵਿੱਤਰ ਕਰਨਾ ਭਾਈ ਫਿਰ ਇਹ ਨਾਮ ਦੇ ਸਾਬਣ ਦੇ ਨਾਲ ਧੋਤੀ ਜਾ ਸਕਦੀ ਹੈ, ਨਾਮ ਨਾਲ ਪਵਿੱਤਰ ਹੋਵੇਗੀ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਅੰਦਰਲੀ ਉੱਚੀ ਅਵਸਥਾ ਤਦੋਂ ਹੀ ਤੇਰੀ ਬਣੇਗੀ ਜੇ ਤੂੰ ਗੁਰੂ ਦੇ ਦੱਸੇ ਰਸਤੇ ਉੱਤੇ ਚੱਲ ਕੇ ਸਦਾ ਪ੍ਰਭੂ ਦਾ ਪਵਿੱਤਰ ਨਾਮ ਜਪੇਗਾ। ਪਰ ਹਰ ਲੋਭ ਨਿੰਦਾ ਕੂੜ ਤਿਆਗੋ, ਸੱਚ ਗੁਰ ਬਚਨੀ ਫਲ ਪਾਈ ਜੀਉ। ਇਸ ਕਰਕੇ ਕਹਿੰਦੇ ਨੇ ਹੇ ਮੇਰੇ ਮਨ, ਹੇ ਭਾਈ, ਲੋਭ ਛੱਡ ਦੇ। ਪਰ ਹਰ ਲੋਭ ਨਿੰਦਾ ਕੂੜ ਤਿਆਗੋ, ਲੋਭ ਛੱਡ ਦੇ, ਨਿੰਦਿਆ ਕਰਨੀ ਛੱਡ ਦੇ, ਝੂਠ ਬੋਲਣਾ ਛੱਡ ਦੇ, ਇਹ ਸਾਰਿਆਂ ਦਾ ਤਿਆਗ ਕਰ ਤੇ ਗੁਰੂ ਦੇ ਬਚਨਾਂ ਤੇ ਤੁਰਿਆਂ ਹੀ ਸਦਾ ਤੈਨੂੰ ਫਿਰ ਸਦਾ ਥਿਰ ਰਹਿਣ ਵਾਲਾ ਅੰਮ੍ਰਿਤ ਫਲ ਮਿਲੇਗਾ, ਜਿਹੜਾ ਇੱਥੇ ਰਹੇਗਾ, ਜਿਹਨੂੰ ਪਾਤਸ਼ਾਹ ਬਚਨ ਕਰਦੇ ਨੇ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਪਾਤਸ਼ਾਹ ਕਹਿੰਦੇ ਜਿਹੜਾ ਨਾਮ ਸਦਾ ਰਹਿਣ ਵਾਲਾ ਨਾਮ ਹੈ ਉਹ ਤੈਨੂੰ ਤਾਂ ਮਿਲਣਾ ਹੈ ਜੇ ਤੂੰ ਅੰਦਰੋਂ ਲੋਭ ਨੂੰ ਛੱਡੇਗਾ, ਨਿੰਦਿਆ ਨੂੰ ਛੱਡੇਗਾ, ਪਾਤਸ਼ਾਹ ਕਹਿੰਦੇ ਝੂਠ ਦਾ ਤਿਆਗ ਕਰੇਗਾ। ਇਸ ਕਰਕੇ ਪਰ ਹਰ ਲੋਭ ਨਿੰਦਾ ਕੂੜ ਤਿਆਗੋ। ਹੇ ਭਾਈ ਲੋਭ ਨੂੰ ਛੱਡ, ਨਿੰਦਿਆ ਦਾ ਤਿਆਗ ਕਰ, ਝੂਠ ਦਾ ਤਿਆਗ ਕਰ, ਸੱਚ ਗੁਰਬਚਨੀ ਫਲ ਪਾਹੀ ਜੀਉ। ਤੇ ਗੁਰੂ ਦੇ ਬਚਨਾਂ ਉੱਤੇ ਤੁਰ, ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ, ਗੁਰੂ ਦੇ ਦਰਸਾਏ ਮਾਰਗ ਤੇ ਚੱਲ, ਫਿਰ ਪਾਤਸ਼ਾਹ ਕਹਿੰਦੇ ਤੈਨੂੰ ਅੰਮ੍ਰਿਤ ਫਲ ਦੀ ਪ੍ਰਾਪਤੀ ਹੋਵੇਗੀ। ਜਿਉ ਪਾਵੈ ਤਿਉ ਰਾਖੋ ਸੁਆਮੀ, ਜਿਉ ਪਾਵੈ ਤਿਉ ਰਾਖੋ ਹਰ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਨੂੰ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਨੀ ਸਮਝਾ ਰਹੇ ਨੇ ਕਿ ਭਾਈ ਬੇਨਤੀ ਕਰਿਆ ਕਰ, ਜਿਉ ਭਾਵੈ ਤਿਉ ਰਾਖੋ ਹਰ ਜੀਉ। ਪ੍ਰਭੂ ਜੀ ਜੀਵ ਨੂੰ ਉਵੇਂ ਰੱਖਦਾ ਹੈ ਜਿਵੇਂ ਉਸ ਦੀ ਰਜ਼ਾ ਹੋਵੇ। ਤੇ ਤੂੰ ਬੇਨਤੀ ਕਰਿਆ ਕਰ ਗੁਰੂ ਚਰਨਾਂ ਦੇ ਵਿੱਚ, ਹੇ ਅਕਾਲ ਪੁਰਖ ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ। ਪਾਤਸ਼ਾਹ ਜੀ ਜਿਵੇਂ ਆਪ ਜੀ ਨੂੰ ਪਾਉਂਦਾ ਸਾਨੂੰ ਰੱਖੋ। ਤੇ ਪਾਤਸ਼ਾਹ ਕਹਿੰਦੇ ਉਵੇਂ ਹੀ ਉਹ ਰੱਖਦਾ ਜਿਵੇਂ ਉਹਦੀ ਰਜ਼ਾ ਹੋਵੇ। ਇਸ ਕਰਕੇ ਦਾਸ ਨਾਨਕ ਸ਼ਬਦ ਵਿੱਚ ਜੁੜ ਕੇ ਤੇਰੀ ਸਿਫਤ ਸਲਾਹ ਕਰਦਾ ਹੈ।
ਪਾਤਸ਼ਾਹ ਕਹਿੰਦੇ ਜਿਹੜੇ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦੇ ਨੇ, ਗੁਰੂ ਦੇ ਸ਼ਬਦ ਵਿੱਚ ਜੁੜ ਕੇ, ਗੁਰੂ ਦੀ ਬਖਸ਼ਿਸ਼ ਨਾਮ ਦੇ ਨਾਲ ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜੇ ਜੁੜ ਜਾਂਦੇ ਨੇ, ਉਹਨਾਂ ਦੇ ਅੰਦਰੋਂ ਭਾਈ ਇਹ ਵਿਕਾਰ ਖਤਮ ਹੋ ਜਾਂਦੇ ਨੇ। ਜਿਨ੍ਹਾਂ ਦੇ ਅੰਦਰੋਂ ਵਿਕਾਰ ਖਤਮ ਹੋ ਜਾਂਦੇ ਨੇ, ਸਤਿਗੁਰੂ ਜੀ ਕਹਿੰਦੇ ਭਾਈ ਉਹ ਫਿਰ ਉਹ ਇਸ ਨਿਰੰਕਾਰ ਦੀ ਦਰਗਾਹ ਵਿੱਚ ਵੀ ਮਾਣ ਪਾਉਂਦੇ ਨੇ ਤੇ ਇੱਥੇ ਮਾਤੂ ਲੋਕ ਦੇ ਵਿੱਚ ਵਿਚਰਦੇ ਹੋਏ ਵੀ ਮਾਣ ਪਾਉਂਦੇ ਨੇ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ ਭਾਈ। ਗੁਰੂ ਚਰਨਾਂ ਦੇ ਨਾਲ ਜੁੜ ਕਰਕੇ, ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਨਹੀਂ ਤੇ ਸਤਿਗੁਰ ਪਾਤਸ਼ਾਹ ਵਚਨ ਕਰਕੇ ਗਏ ਨੇ ਭਾਈ, ਬੜੀਆਂ ਫਿਰ ਔਖੀਆਂ ਅੱਗੇ ਮੰਜ਼ਿਲਾਂ ਨੇ। ਕਿਤੇ ਤੀਰਥਾਂ ਤੇ ਜਾ ਕੇ ਮਨ ਨੇ ਨਿਰਮਲ ਨਹੀਂ ਹੋਣਾ ਹੈ। ਮਨ ਨਿਰਮਲ ਉਦੋਂ ਹੋਏਗਾ ਜਦੋਂ ਅਸੀਂ ਗੁਰੂ ਵਾਲੇ ਬਣਾਂਗੇ, ਗੁਰੂ ਚਰਨਾਂ ਨਾਲ ਜੁੜ ਕਰਕੇ ਗੁਰੂ ਸਾਹਿਬ ਜੀ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਵਾਂਗੇ, ਗੁਰੂ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲਾਂਗੇ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਆਪਣੇ ਹਿਰਦੇ 'ਚ ਵਸਾਈਏ, ਤਾਂ ਜੋ ਇਹ ਮਨੁੱਖਾ ਜਨਮ ਸਾਡਾ ਸਫਲਾ ਹੋਵੇ। ਸੋ ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਪਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।